ਹਰ ਗਰੀਬ ਪਰਿਵਾਰ ਦੇ ਦੋ ਬੈਂਕ ਖਾਤੇ ਖੋਲ੍ਹੇ ਜਾਣਗੇ। ਪੰਦਰਾਂ ਕਰੋੜ ਖਾਤੇ ਖੋਲ੍ਹਣ ਦੀ ਯੋਜਨਾ ਇਸ ਸਕੀਮ ਤਹਿਤ ਹਰ ਖਾਤਾ ਧਾਰਕ ਨੂੰ ਇੱਕ ਡੈਬਿਟ ਕਾਰਡ ਤੇ ਇੱਕ ਲੱਖ ਰੁਪਏ ਦਾ ਬੀਮਾ ਕਵਰ ਵੀ ਮਿਲੇਗਾ। ਇਸ ਯੋਜਨਾ ਦੇ ਤਹਿਤ ਸਕੀਮ ਸ਼ੁਰੂ ਹੋਣ ਦੇ ਪਹਿਲੇ ਸੌ ਦਿਨਾਂ 'ਚ ਖੁਲਵਾਏ ਖਾਤਿਆਂ ਤੇ ਦੋ ਲੱਖ ਰੁਪਏ ਦਾ ਬੀਮਾ ਕਵਰ ਮਿਲੇਗਾ। ਹਰ ਖਾਤੇ ਤੇ ਪੰਜ ਹਜ਼ਾਰ ਰੁਪਏ ਤੱਕ ਦਾ ਓਵਰਡਰਾਫਟ ਮੁਹੱਈਆ ਕਰਵਾਇਆ ਜਾਏਗਾ। ਇਹ ਸਾਰੀਆਂ ਸਹੂਲਤਾਂ Jan Dhan Yojna ਤਹਿਤ ਹੋਣਗੀਆਂ। ਓਵਰਡਰਾਫਟ ਸਿਰਫ ਆਧਾਰ ਨਾਲ ਜੁੜੇ ਖਾਤਿਆਂ ਤੇ ਹੀ ਮਿਲੇਗਾ। ਜਨਤਕ ਬੈਂਕ ਯੋਜਨਾ ਨੂੰ ਸਿਰੇ ਚੜਾਉਣ ਲਈ ਦੇਸ਼ ਭਰ ਵਿੱਚ ਸੱਠ ਹਜ਼ਾਰ ਕੈਂਪ ਲਗਾਏ ਜਾਣਗੇ। ਬਿਜ਼ਨਸ ਕੋਰਸਪੋਂਡੈਂਟ ਨੂੰ ਘੱਟੋ-ਘੱਟ ਪੰਜ ਹਜ਼ਾਰ ਰੁਪਏ ਮਹੀਨਾ ਦਿੱਤਾ ਜਾਏਗਾ। ਕੀ ਫਾਇਦੇ ਨੇ Jan Dhan Yojna ਦੇ? ਬੈਂਕਿੰਗ ਸਿਸਟਮ ਦਾ ਫਾਇਦਾ ਹਰ ਗਰੀਬ ਪਰਿਵਾਰ ਤੱਕ ਪਹੁੰਚੇਗਾ। ਹਰ ਭਾਰਤੀ ਕਮਾਈ ਚੋਂ ਕੀਤੀ ਗਈ ਬਚਤ ਇਹਨਾਂ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾ ਸਕੇਗਾ। ਐਮਰਜੈਂਸੀ ਹੋਣ ਤੇ ਖਾਤਾ ਧਾਰਕ ਓਵਰਡਰਾਫਟ ਤੇ ਬੀਮਾ ਯੋਜਨਾ ਦਾ ਫਾਇਦਾ ਚੁੱਕ ਸਕਦਾ ਹੈ। ਖਾਤਾ ਖੁੱਲ੍ਹਣ ਨਾਲ ਗਰੀਬ ਆਦਮੀ ਸ਼ਾਹੂਕਾਰਾਂ ਦੇ ਸ਼ਿਕੰਜੇ ਤੋਂ ਬਚ ਸਕੇਗਾ। ਜ਼ਿਆਦਾ ਤੋਂ ਜ਼ਿਆਦਾ ਪੈਸਾ ਬਾਜ਼ਾਰ 'ਚ ਆਏਗਾ, ਜਿਸ ਨਾਲ ਦੇਸ਼ ਦੀ ਆਰਥਿਕ ਵਿਕਾਸ ਦਰ ਵੀ ਵਧੇਗੀ। ਇਹ ਸਾਰੇ ਫਾਇਦੇ ਪ੍ਰਧਾਨ ਮੰਤਰੀ Jan Dhan Yojna ਦੇ, ਜਿਸ ਦੀ ਸ਼ੁਰੂਆਤ ਅੱਜ ਕਰ ਦਿੱਤੀ ਗਈ ਹੈ।